ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਬਾਰੇ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਭਾਵੇਂ ਗੁੱਜਰਾਂਵਾਲਾ ਵਿਖੇ ਹੋਇਆ ਸੀ, ਪਰ ਉਹਨਾਂ ਦਾ ਪਰਿਵਾਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਸੀ। ਉਹਨਾਂ ਦੇ ਵੱਡ ਵਡੇਰੇ ਬਜ਼ੁਰਗ ਸ਼ੁਕਰ ਚੱਕ ਦੇ ਰਹਿਣ ਵਾਲੇ ਸਨ ਅਤੇ ਇਸੇ ਕਰਕੇ ਜਦ ਪਰਿਵਾਰ ਨੇ ਵੱਖਰੀ ਮਿਸਲ ਕਾਇਮ ਕੀਤੀ ਤਾਂ ਉਸ ਦਾ ਨਾਂ ਪਿੰਡ ਦੇ ਨਾਂ 'ਤੇ ਸ਼ੁਕਰਚੱਕੀਆ ਮਿਸਲ ਮਸ਼ਹੂਰ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਦੇ ਦਾਦਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਸਿੱਖ ਮਰਿਆਦਾ ਦੇ ਅਨੁਸਾਰ ਉਹਨਾਂ ਦਾ ਨਾਂ ਵੀ ਬੁੱਧ ਸਿੰਘ ਨਿਕਲਿਆ ਸੀ। ਜਦੋਂ ਦੱਖਣ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਬੰਦਾ ਸਿੰਘ ਬਹਾਦਰ ਹਮਲਾ ਕਰਕੇ ਪੰਜਾਬ ਵਿੱਚ ਦਾਖਲ ਹੋਇਆ ਤਾਂ ਸਰਦਾਰ ਬੁੱਧ ਸਿੰਘ ਆਪਣੇ ਪਿੰਡ ਦੇ ਕੁਝ ਨੌਜਵਾਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਸਹਾਇਤਾ ਲਈ ਚੱਲ ਪਏ। ਇਸ ਤਰ੍ਹਾਂ ਉਹਨਾਂ ਦੀ ਫੌਜੀ ਜ਼ਿੰਦਗੀ ਸ਼ੁਰੂ ਹੋ ਗਈ। ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੂੰ ਆਪਣਾ ਕਮਾਂਡਰ ਮੰਨ ਲਿਆ। ਕਈ ਫੌਜੀ ਮੁਕਾਬਲਿਆਂ ਵਿੱਚ ਹਿੱਸਾ ਲੈਣ ਕਰਕੇ ਉਹ ਕਈ ਵਾਰੀ ਜ਼ਖਮੀ ਹੋਏ। ਉਹਨਾਂ ਦੇ ਸਰੀਰ 'ਤੇ ਜ਼ਖਮ ਦੇ 40 ਨਿਸ਼ਾਨ ਸਨ। ਸਰਦਾਰ ਬੁੱਧ ਸਿੰਘ ਦੀ ਮੌਤ 'ਤੇ ਉਹਨਾਂ ਦਾ ਲੜਕਾ ਸਰਦਾਰ ਨੋਧ ਸਿੰਘ ਜਥੇ ਦਾ ਕਮਾਂਡਰ ਬਣ ਗਿਆ। ਉਹਨੀਂ ਦਿਨੀਂ ਨਵਾਬ ਕਪੂਰ ਸਿੰਘ ਸਿੱਖਾਂ ਦੇ ਸਭ ਤੋਂ ਵੱਡੇ ਲੀਡਰ ਮੰਨੇ ਜਾਂਦੇ ਸਨ। ਸਰਦਾਰ ਨੋਧ ਸਿੰਘ ਨਵਾਬ ਕਪੂਰ ਨੂੰ ਮਿਲਿਆ ਅਤੇ ਉਹਨਾਂ ਦੀ ਮਿਸਲ ਦੇ ਵਿੱਚ ਸ਼ਾਮਲ ਹੋ ਗਿਆ। 1748 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪਹਿਲੀ ਵਾਰ ਹਮਲਾ ਕੀਤਾ ਤਾਂ ਸਿੱਖਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਇਹਨਾਂ ਮੁਕਾਬਲਿਆਂ ਦੇ ਵਿੱਚ ਸਰਦਾਰ ਨੋਧ ਸਿੰਘ ਵੀ ਸ਼ਾਮਲ ਹੋਏ ਅਤੇ ਦੂਜੇ ਸਿੱਖ ਸਰਦਾਰਾਂ ਵਿੱਚ ਉਸ ਦੀ ਬਹਾਦਰੀ ਦੀ ਕਾਫੀ ਚਰਚਾ ਹੋਣ ਲੱਗੀ। 1792 ਦੇ ਵਿੱਚ ਸਰਦਾਰ ਨੋਧ ਸਿੰਘ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦਾ ਲੜਕਾ ਚੜ੍ਹਤ ਸਿੰਘ ਜਥੇ ਦਾ ਸਰਦਾਰ ਬਣ ਗਿਆ। ਸਰਦਾਰ ਚੜ੍ਹਤ ਸਿੰਘ ਨੇ ਪੈਦਲ ਸਿਪਾਹੀਆਂ ਤੋਂ ਛੁੱਟ 50 ਘੋੜਸਵਾਰ ਵੀ ਆਪਣੇ ਪਾਸ ਰੱਖੇ ਹੋਏ ਸਨ ਅਤੇ ਆਪਣੇ ਸ਼ਹਿਰ ਦੇ ਆਲੇ ਦੁਆਲੇ ਤੇ ਕਾਫੀ ਪਿੰਡਾਂ 'ਤੇ ਆਪਣਾ ਰਾਜ ਕਾਇਮ ਕਰ ਲਿਆ ਸੀ। ਉਹਨਾਂ ਨੂੰ ਅਹਿਸਾਸ ਕਰਵਾ ਦਿੱਤਾ ਸੀ ਕਿ ਉਹਨਾਂ ਦੀ ਛਤਰ ਛਾਇਆ ਹੇਠ ਰਹਿਣ ਵਿੱਚ ਆਮ ਲੋਕਾਂ ਦਾ ਭਲਾ ਹੈ। ਐਮਨਾਬਾਦ ਦਾ ਮੁਗਲ ਸ਼ਾਸਕ ਉਹਨਾਂ ਨੂੰ ਧਮਕੀਆਂ ਦਿੰਦਾ ਸੀ। ਸਰਦਾਰ ਚੜ੍ਹਤ ਸਿੰਘ ਨੇ ਉਹਨਾਂ 'ਤੇ ਹਮਲਾ ਕਰ ਦਿੱਤਾ ਅਤੇ ਐਮਨਾਬਾਦ ਰਾਜ ਖ਼ਤਮ ਕਰ ਦਿੱਤਾ। ਇਸ ਤਰ੍ਹਾਂ ਉਸ ਦੀ ਰਿਆਸਤ ਕਾਫ਼ੀ ਦੂਰ ਤੱਕ ਚਲੀ ਗਈ। ਲਾਹੌਰ ਦਾ ਗਵਰਨਰ ਫੌਜ ਲੈ ਕੇ ਗੁੱਜਰਾਂਵਾਲਾ ਵੱਲ ਚੱਲ ਪਿਆ। ਸਰਦਾਰ ਚੜ੍ਹਤ ਸਿੰਘ ਨੇ ਆਪਣੀ ਸਹਾਇਤਾ ਲਈ ਅਤੇ ਹੋਰ ਸਿੱਖ ਸਰਦਾਰਾਂ ਨੂੰ ਬੁਲਾ ਲਿਆ ਅਤੇ ਲਾਹੌਰ ਦੀ ਫੌਜ ਨੂੰ ਹਾਰ ਦਿੱਤੀ। ਲੋਕ ਸਾਰੇ ਪੰਜਾਬ ਵਿੱਚ ਚੜ੍ਹਤ ਸਿੰਘ ਦਾ ਸਿੱਕਾ ਮੰਨਣ ਲੱਗੇ। 1762 ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੋਂ ਕਾਫ਼ੀ ਸਮਾਨ ਤੇ ਧਨ ਅਤੇ ਦੌਲਤ ਲੁੱਟ ਕੇ ਕਾਬਲ ਨੂੰ ਵਾਪਸ ਜਾ ਰਿਹਾ ਸੀ, ਤਾਂ ਰਸਤੇ ਵਿੱਚ ਸਰਦਾਰ ਚੜ੍ਹਤ ਸਿੰਘ ਦੇ ਜਥੇ ਨੇ ਹੁਸ਼ਿਆਰੀ ਨਾਲ ਹਮਲਾ ਕਰਕੇ ਅਹਿਮਦ ਸ਼ਾਹ ਅਬਦਾਲੀ ਨੂੰ ਲੁੱਟ ਲਿਆ। ਸਭ ਮੁਗਲ ਅਤੇ ਅਫ਼ਗਾਨ ਚੜ੍ਹਤ ਸਿੰਘ ਤੋਂ ਡਰਨ ਲੱਗੇ ਸਨ। ਚੜ੍ਹਤ ਸਿੰਘ ਨੇ ਵਜ਼ੀਰਾਬਾਦ ਨੂੰ ਜਿੱਤ ਕੇ ਜਿਹਲਮ ਦਰਿਆ ਪਾਰ ਕਾਫ਼ੀ ਇਲਾਕਾ ਵੀ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਸੀ। ਜੰਮੂ ਦੇ ਇਲਾਕੇ ਦੇ ਵਿੱਚ ਬਗਾਵਤ ਨੂੰ ਦਬਾਉਣ ਦੇ ਲਈ ਚੜ੍ਹਤ ਸਿੰਘ ਦੀ ਬੰਦੂਕ ਨਾਲ ਆਪਣੇ ਹੱਥੋਂ ਗੋਲੀ ਚੱਲ ਗਈ ਅਤੇ ਚੜ੍ਹਤ ਸਿੰਘ ਦੀ ਮੌਤ ਹੋ ਗਈ। ਇਸ ਤਰ੍ਹਾਂ 1774 ਦੇ ਵਿੱਚ ਚੜ੍ਹਤ ਸਿੰਘ ਜੀ ਚਲਾਣਾ ਕਰ ਗਏ। ਸਰਦਾਰ ਚੜ੍ਹਤ ਸਿੰਘ ਪਿੱਛੋਂ ਉਸਦਾ 10 ਸਾਲ ਦੀ ਉਮਰ ਦੇ ਵਿੱਚ ਲੜਕਾ ਮਹਾਂ ਸਿੰਘ ਸੁਕਰਚੱਕੀਆ ਮਿਸਲ ਦਾ ਹਾਕਮ ਬਣ ਗਿਆ। 6 ਸਾਲਾਂ ਤੱਕ ਮਿਸਲ ਦਾ ਕੰਟਰੋਲ ਉਸ ਦੀ ਮਾਂ ਦੇਸਾ ਚਲਾਉਂਦੀ ਰਹੀ। ਸਰਦਾਰ ਮਹਾਂ ਸਿੰਘ ਨੇ 16 ਸਾਲਾਂ ਦੀ ਉਮਰ ਦੇ ਵਿੱਚ ਮਿਸਲ ਦਾ ਲੀਡਰ ਬਣਦੇ ਹੀ ਰਸੂਲਪੁਰ ਅਲੀਨਗਰ ਜਿੱਤ ਕੇ ਦੋਹਾਂ ਸ਼ਹਿਰਾਂ ਦੇ ਨਾਂ ਬਦਲ ਕੇ ਰਾਮਨਗਰ ਅਤੇ ਅਕਾਲਗੜ੍ਹ ਰੱਖ ਦਿੱਤੇ। ਸਰਦਾਰ ਮਹਾਂ ਸਿੰਘ ਦੇ ਘਰ 1780 ਦੇ ਵਿੱਚ ਇੱਕ ਲੜਕੇ ਦਾ ਜਨਮ ਹੋਇਆ, ਜਿਸ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਸਰਦਾਰ ਮਹਾਂ ਸਿੰਘ ਨੇ ਜੰਮੂ 'ਤੇ ਹਮਲਾ ਕਰਕੇ ਉਸ ਇਲਾਕੇ ਨੂੰ ਵੀ ਜਿੱਤ ਲਿਆ। 1792 ਦੇ ਵਿੱਚ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਮਹਾਂ ਸਿੰਘ ਅਕਾਲ ਚਲਾਣਾ ਕਰ ਗਏ। ਇਸ ਤਰ੍ਹਾਂ ਰਣਜੀਤ ਸਿੰਘ ਸੁਕਰਚੱਕੀਆ ਦੀ ਮਿਸਲ ਦਾ ਮਾਲਕ ਅਤੇ ਜਰਨੈਲ ਬਣ ਗਿਆ। ਰਣਜੀਤ ਸਿੰਘ ਦਾ ਜਨਮ ਗੁੱਜਰਾਂਵਾਲਾ ਵਿਖੇ ਹੋਇਆ ਅਤੇ ਇਹੀ ਨਗਰ ਉਸਦੀ ਪਹਿਲੀ ਮਿਸਲ ਅਤੇ ਰਾਜਧਾਨੀ ਵੀ ਬਣਿਆ। ਮਹਾਰਾਜਾ ਰਣਜੀਤ ਸਿੰਘ ਆਪਣੇ ਪਿਤਾ ਦਾ ਬਹੁਤ ਹੀ ਲਾਡਲਾ ਪੁੱਤਰ ਸੀ। ਸਰਦਾਰ ਮਹਾਂ ਸਿੰਘ ਉਂਝ ਵੀ ਉਹਨੀਂ ਦਿਨੀਂ ਬਹੁਤ ਸਮਾਂ ਲੜਾਈਆਂ ਵਿੱਚ ਬਿਤਾਉਂਦੇ ਸਨ। ਇਸ ਕਰਕੇ ਉਸਨੇ ਆਪਣੇ ਇਕਲੌਤੇ ਪੁੱਤਰ ਰਣਜੀਤ ਸਿੰਘ ਦੇ ਪੜ੍ਹਾਈ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਇਸੇ ਕਰਕੇ ਉਹ ਪੜ੍ਹਾਈ ਤੋਂ ਵਾਂਝਾ ਰਹਿ ਗਿਆ। ਉਸ ਨੂੰ ਪੜ੍ਹਾਈ ਨਾਲ ਬਹੁਤੀ ਦਿਲਚਸਪੀ ਵੀ ਨਹੀਂ ਸੀ। ਉਸ ਦਾ ਮਨ ਫੌਜ ਦੀਆਂ ਸਰਗਰਮੀਆਂ ਦੇ ਵਿੱਚ ਲੱਗਿਆ ਰਹਿੰਦਾ ਸੀ। ਪਿਤਾ ਨਾਲ ਰਹਿਣ ਨੂੰ ਤਰਜੀਹ ਦਿੰਦਾ ਸੀ। ਇਸ ਕਰਕੇ ਰਣਜੀਤ ਸਿੰਘ ਬਚਪਨ 'ਚ ਵੀ ਕਾਫ਼ੀ ਫੌਜੀ ਕਾਰਵਾਈਆਂ ਦੇ ਵਿੱਚ ਆਪਣੇ ਪਿਤਾ ਦੇ ਨਾਲ ਹਿੱਸਾ ਲੈਂਦਾ ਸੀ। ਪੜ੍ਹਾਈ ਨਾ ਕਰ ਸਕਣ ਕਾਰਨ ਇਹ ਵੀ ਸੀ ਕਿ ਰਣਜੀਤ ਸਿੰਘ ਦੀ ਉਮਰ ਅਜੇ 5 ਸਾਲ ਦੀ ਸੀ ਕਿ ਜਦ ਉਸ ਨੂੰ ਚੇਚਕ ਦੀ ਬਿਮਾਰੀ ਨੇ ਨਿਗਲ ਲਿਆ ਸੀ। ਇਸ ਦਾ ਹਮਲਾ ਇੰਨਾ ਜ਼ਿਆਦਾ ਤੇਜ਼ ਹੋਇਆ ਕਿ ਰਣਜੀਤ ਸਿੰਘ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਗਈ ਸੀ, ਜਿਸ ਦਾ ਮਹਾਂ ਸਿੰਘ ਨੂੰ ਬਹੁਤ ਹੀ ਵੱਡਾ ਫਿਕਰ ਪੈ ਗਿਆ ਸੀ। ਉਸ ਨੇ ਪੁੰਨ ਦਾਨ ਕਰਨ ਲਈ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ ਸੀ ਅਤੇ ਬਹੁਤ ਸਾਰੇ ਧਾਰਮਿਕ ਅਸਥਾਨਾਂ 'ਤੇ ਕਾਫੀ ਰਕਮਾਂ ਦਿੱਤੀਆਂ ਅਤੇ ਅਰਦਾਸਾਂ ਕਰਵਾਈਆਂ ਤਾਂ ਕਿ ਰਣਜੀਤ ਸਿੰਘ ਰਾਜ਼ੀ ਹੋ ਜਾਣ। ਪਰ ਥੋੜ੍ਹੇ ਟਾਈਮ ਬਾਅਦ ਰਣਜੀਤ ਸਿੰਘ ਜੀ ਰਾਜ਼ੀ ਹੋ ਜਾਂਦੇ ਨੇ, ਚੇਚਕ ਦੇ ਹਮਲੇ ਤੋਂ ਬਚ ਜਾਂਦੇ ਨੇ ਅਤੇ ਇਸ ਚੇਚਕ ਦੇ ਹਮਲੇ ਕਾਰਨ ਉਹਨਾਂ ਦੀ ਇੱਕ ਅੱਖ ਖਰਾਬ ਹੋ ਜਾਂਦੀ ਹੈ। ਕਾਫੀ ਇਲਾਜ ਕਰਵਾਇਆ ਗਿਆ, ਪਰ ਅੱਖ ਠੀਕ ਨਹੀਂ ਹੋ ਸਕੀ। ਕਾਫੀ ਚਿਰ ਪਿੱਛੋਂ ਦੀ ਗੱਲ ਹੈ, ਜਦ ਰਣਜੀਤ ਸਿੰਘ ਦੇ ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ ਨੂੰ ਇੱਕ ਅੰਗਰੇਜ਼ ਰਾਜਦੂਤ ਨੇ ਮਜ਼ਾਕ ਨਾਲ ਪੁੱਛਿਆ ਕਿ ਉਹਨਾਂ ਦੇ ਮਹਾਰਾਜੇ ਦੀ ਕਿਹੜੀ ਅੱਖ ਖਰਾਬ ਹੈ, ਤਾਂ ਵਿਦੇਸ਼ ਮੰਤਰੀ ਨੇ ਫੌਰਨ ਜਵਾਬ ਦਿੱਤਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਦੀ ਕਿਹੜੀ ਅੱਖ ਖਰਾਬ ਹੈ, ਉਹ ਕਦੇ ਵੀ ਉਹਨਾਂ ਕੰਨੀ ਅੱਖ ਚੱਕ ਕੇ ਨਹੀਂ ਝਾਕੇ, ਨਾ ਹੀ ਉਹਨਾਂ ਨੇ ਕਦੇ ਉਹਨਾਂ ਦੇ ਚਿਹਰੇ ਵੱਲ ਵੇਖਿਆ ਹੈ। ਉਸ ਦੀਆਂ ਅੱਖਾਂ ਤਾਂ ਉਹਨਾਂ ਦੇ ਚਰਨਾਂ ਵਿੱਚ ਹੀ ਰਹਿੰਦੀਆਂ ਨੇ। ਦਰਸ਼ਕੋ, ਅਗਲਾ ਭਾਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।